ਹਾਏ ਹਾਏ, ਮੇਰਾ ਤਾਂ ਪਹਿਲਾਂ ਇੱਥੇ ਆਉਣ ਨੂੰ ਜੀ ਨਹੀਂ ਕਰਦਾ। ਸਾਸੇ ਦੀ ਨੇ ਤਾਂ ਸਾਡੇ ਪੱਲੇ ਹੀ ਕੁਛ ਨਹੀਂ ਛੱਡਿਆ। ਬੰਦਾ ਥੋੜੀ ਬਹੁਤੀ ਇੱਜ਼ਤ ਰੱਖ ਲੈਂਦਾ ਘਰ ਆਇਆਂ ਦੀ, ਪਰ ਪਤਾ ਨਹੀਂ ਕਿੱਦਾਂ ਦੀ ਜਨਾਨੀ ਆ। ਮਾਸਾ ਨਹੀਂ ਸੋਚਿਆ ਕਿ ਸਾਡੀ ਕੁੜਮਣੀ ਆ ਜਾਂ ਕੁੜਮ ਆ, ਮੈਂ ਨਾ ਏਦਾਂ ਬੋਲਾਂ। ਦੱਸ ਕੀ ਕਰਤਾ ਸੀ ਨਿਆਣੀ ਨੇ ਵਿਚਾਰੀ ਨੇ?
ਮੰਮੀ ਕੀ ਗੱਲ ਹੋ ਗਈ? ਤੁਸੀਂ ਇਕੱਲੇ ਗੱਲਾਂ ਕਰੀ ਜਾਣ ਡੇ ਜੇ।
ਉਹ ਤਾਂ ਕੱਲੀ ਨੇ ਗੱਲਾਂ ਕੀ ਕਰਨੀਆਂ ਵਾ। ਆ ਜਾ ਸਕੂਨ, ਇੱਥੇ ਆ ਜਾ, ਇੱਥੇ ਇੱਥੇ ਆ ਜਾ, ਇੱਥੇ ਆ ਜਾ। ਆ ਲੋ, ਆ ਲੋ। ਮੇਰੀ ਗੱਲ ਸੁਣ।
ਹਾਂਜੀ।
ਅਜੇ ਆਪਾਂ ਆਏ ਹੀ ਆ, ਕੋਈ ਪਾਣੀ ਨਹੀਂ, ਕੋਈ ਧਾਣੀ ਨਹੀਂ, ਤੇ ਸੱਸ ਤੇਰੀ ਨੇ ਸਾਡਾ ਜਲੂਸ ਹੀ ਕੱਢਤਾ ਫੜ ਕੇ।
ਤੁਹਾਨੂੰ ਫਿਰ ਗੱਲਾਂ ਕੀਤੀਆਂ ਵਾ?
ਹਾਏ ਹਾਏ, ਪੁੱਛ ਕੁਛ ਨਾ, ਪਹਿਲਾਂ ਤੇ ਆਉਂਦਿਆਂ ਵੇਖ ਕੇ ਮੱਥੇ ਤੇ ਘੂਰੀਆਂ ਪਾ ਲਈਆਂ।
ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ?
ਪੁੱਤ ਕੀ ਦੱਸਾਂ ਤੈਨੂੰ ਮੈਂ, ਕੀ ਕਵੇਂਗੀ ਤੈਨੂੰ? ਸਿਆਣੀ ਬਿਆਣੀ ਹੈਗੀ ਆ, ਕੋਈ ਨਿਆਣਾ ਹੋਵੇ ਤਾਂ ਬੰਦਾ ਕਿਹਨੂੰ ਝਿੜਕ ਲੇ, ਹੁਣ ਸਿਆਣੇ ਬਣੇ ਬੰਦੇ ਨੂੰ ਕੋਈ ਕੀ ਆਖੇ?
ਮੈਂ ਤੇ ਚੱਲ ਕੁਛ ਨਹੀਂ ਕਹਿਣਾ, ਮੈਂ ਗੁਸ਼ਨ ਨੂੰ ਜਾਂ ਡੈਡੀ ਨੂੰ ਕਹਿੰਦੀ।
ਚੱਲ ਪੁੱਤ, ਉਹਨਾਂ ਨੂੰ ਨਾ ਕਵੀਂ, ਹੜ ਤੋਂ ਲੜਾਈ ਨਾ ਪਾਇਓ ਆਪਣੇ ਘਰ ਵਿੱਚ। ਅੱਗੇ ਤੇਰੀ ਸੱਸ ਜਿਹੜੀ ਉਦਾਂ ਦੀ ਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇੰਨਾ ਕੁ ਮੋਟਰਸਾਈਕਲ ਵਾ, ਇਹਦੀ ਲੱਤ ਵਿੱਚ ਕਿੱਡਾ ਕੁ ਵੱਜ ਗਿਆ ਜਿਹੜਾ ਲੈ ਕੇ ਲੱਤ ਬੈਠੀ ਆ।
ਕੀ ਪਤਾ ਮੰਮੀ, ਮੈਂ ਤੇ ਗਈ ਨਹੀਂ, ਮੈਨੂੰ ਵੀ ਇੰਨੀਆਂ ਗੱਲਾਂ ਸੁਣਾਈਆਂ ਵਾ।
ਉਹੋ ਤੇ ਗੱਲ ਵਾ ਪੁੱਤ, ਤੇ ਜੇ ਆਪਾਂ ਨਾ ਨਾ ਆਉਂਦੇ ਫੇਰ ਤੈਨੂੰ ਮਿਹਣੇ ਮਾਰਨੇ ਸੀਗੇ। ਮੈਂ ਸਗੋਂ ਨਾ ਮੈਂ ਤਾਈ ਘਰ ਵੀ ਗਈ, ਤਾਈ ਨੂੰ ਪੁੱਛਿਆ ਤੇ ਤਾਈ ਕਹਿੰਦੀ ਆ ਵੀ ਕੋਈ ਗੱਲ ਨਹੀਂ, ਇਦਾਂ ਕਰੋ, ਤੁਹਾਡਾ ਬਣਦਾ ਵਾ ਪਤਾ ਲੈਣਾ, ਤੇ ਜਾ ਕੇ ਤੇ ਪਤਾ ਲੈ ਕੇ ਆਓ।
ਉਹੀ ਗੱਲ ਵੀ ਮੇਰਾ ਪਤਾ ਲੈਣ ਨਹੀਂ ਆਏ। ਹੂੰ ਹੂੰ।
ਤਾਂ ਕਰਕੇ ਪੁੱਤ ਆਪਾਂ ਆ ਗਏ।
ਚੱਲ ਮੰਮੀ ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰਿਓ।
ਨਹੀਂ, ਗੁੱਸਾ ਗਾਸਾ ਪੁੱਤ ਕਾਹਦਾ ਕਰਨਾ ਵਾ, ਪਰ ਮੈਨੂੰ ਤਾਂ ਨਿਆਣਿਆਂ ਤੇ ਤਰਸ ਆਉਂਦਾ ਵਿਚਾਰਿਆਂ ਤੇ, ਨਿੱਕੀ ਨਿੱਕੀਆਂ ਹੈਗੀਆਂ ਵਾ ਤੇ ਇਹਨਾਂ ਦਾ ਕੀ ਕਸੂਰ ਆ?
ਇਹਨਾਂ ਨੂੰ ਤੇ ਕਿਤੇ ਮੰਮੀ ਲਾਗੇ ਨਹੀਂ ਲੱਗਣ ਦਿੰਦੇ।
ਪਤਾ ਨਹੀਂ ਕੀ ਸੁਭਾਅ ਆ ਇਹਦਾ।
ਤੁਸੀਂ ਸੋਚੋ ਵੀ ਜਿਹੜੇ ਸਾਡੇ ਤੋਂ ਵੱਖਰੇ ਹੋ ਕੇ ਬਹਿ ਗਏ ਆ, ਮੈਨੂੰ ਤਾਂ ਇੰਨੀ ਸ਼ਰਮ ਆਉਂਦੀ ਵੀ ਲੋਕੀ ਕੀ ਕਹਿਣਗੇ।
ਨਹੀਂ ਤੇ ਰੋਟੀ ਹੁਣ ਆਪਣੀ ਵੱਖਰੀ ਪਕਾਉਂਦੀ ਆ?
ਹਾਂ।
ਅੱਛਾ, ਤੇ ਤੂੰ ਹੁਣ ਜਿੱਦਾਂ ਲੱਤ ਨੂੰ ਸੱਟ ਲੱਗੀ ਆ?
ਮੈਂ ਤੇ ਗਈ ਸੀ, ਗੁਸ਼ਨ ਰੋਟੀ ਲੈ ਕੇ ਗਏ ਤੇ ਮੰਮੀ ਰੋਟੀ ਚੁੱਕ ਕੇ ਮਾਰੀ ਪਰੇ।
ਹਾਏ ਮੇਰੇ ਰੱਬਾ, ਰੋਟੀ ਚੁੱਕ ਕੇ ਮਾਰਤੀ?
ਰੋਟੀ ਚੁੱਕ ਕੇ ਮਾਰਤੀ ਕਿ।
ਦੱਸ ਰੋਟੀ ਨੂੰ ਕੌਣ ਠੁੱਡਾ ਮਾਰਦਾ ਵਾ? ਰੋਟੀ ਨੂੰ ਤੇ ਉਂਤਰਾ ਮੱਥਾ ਟੇਕ ਕੇ ਨਾ ਵਾਹਿਗੁਰੂ ਕਹਿ ਕੇ ਤੇ ਫੇਰ ਰੋਟੀ ਖਾਈ ਦੀ ਵੀ ਸ਼ੁਕਰ ਆ ਮਾਲਕਾ ਤੂੰ ਰੋਟੀ ਦਿੱਤੀ ਆ।
ਗੁਸ਼ਨ ਤੇ ਜਾਂਦੇ ਨਹੀਂ, ਮੈਂ ਕਿਹਾ ਚੱਲ ਫਿਰ ਵੀ ਆ, ਚੱਲ ਸੱਟ ਲੱਗੀ ਆ, ਮੰਮੀ ਕੋ ਨਹੀਂ ਪੱਕਣੀ, ਤੇ ਕਹਿੰਦੇ ਚੱਲ ਫਿਰ ਮੈਂ ਦੇ ਕੇ ਆਉਣਾ, ਕੋਈ ਗੱਲ ਨਹੀਂ।
ਪਤਾ ਕੀ ਗੱਲ ਵਾ, ਇਹ ਸਾਰੇ ਕਰਨ ਡਈ ਆ ਪਖੰਡ। ਸੱਟ ਸੁੱਟ ਲੱਗੀ ਨੀ ਇਹਨੂੰ ਕੋਈ ਵੀ, ਇਹਦੇ ਹੱਥ ਆ ਗਿਆ ਬਹਾਨਾ, ਬਹਾਨਾ ਲੈ ਕੇ ਤੇ ਹੁਣ ਡਈ ਉਹ ਸਾਰੇ ਪਾਸੇ ਫਿਰਨੇ ਵੀ ਮੇਰਾ ਪਤਾ ਲੱਗੇ ਤੇ ਮੈਂ ਦੱਸਾਂ ਸਾਰਿਆਂ ਨੂੰ ਵੀ ਮੇਰੇ ਪੋਤੀਆਂ ਨੀ ਚੰਗੀਆਂ।
ਮੈਨੂੰ ਵੀ ਏਦਾਂ ਹੀ ਲੱਗਦਾ ਵਾ।
ਕੀ ਹੋਇਆ, ਕੀ ਹੋਇਆ? ਆਜੋ ਆਜੋ, ਇੱਥੇ ਆਜੋ।
ਉਹ ਤੇ ਵਿਚਾਰੀਆਂ ਮੰਮੀ ਨਿਆਣੀਆਂ ਵਾ।
ਹੂੰ, ਆਜੋ ਆਜੋ।
ਆ ਆ ਥੱਲੇ ਤਾਂ ਆਜਾ ਖੇਡ ਲੈ। ਹਾਂਜੀ ਪੁੱਤ।
ਮੰਮਾ ਜੀ।
ਜੋ ਉਹ ਬਾਹਰ ਜਾਣਾ, ਜਾ ਚੱਲ ਜਾ ਚੱਲ।
ਪੁੱਤ ਮੇਰੀ ਗੱਲ ਸੁਣ, ਰੋਟੀ ਰਾਟੀ ਨਾ ਬਣਾਈ ਤਾਂ ਆਪਾਂ ਚੱਲ ਜਾਣਾ ਵਾ।
ਕਿਉਂ ਮੰਮੀ? ਨਹੀਂ।
ਹਾਂ ਨਹੀਂ ਨਹੀਂ, ਅਗਰ ਨਿਆਣੇ ਤੈਨੂੰ ਬੜਾ ਤੰਗ ਕਰਦੇ ਆ।
ਹਾਂਜੀ। ਨਹੀਂ ਕੋਈ ਗੱਲ ਨੀ ਮੰਮੀ, ਉਹ ਤੇ ਓਦਾਂ ਗਰਮੀ ਲੱਗਣ ਦੀ ਹੋਣੀ ਨਾ ਉਹਨੂੰ।
ਨਹੀਂ, ਮੈਂ ਤੇਰੇ ਪਿਓ ਵੱਲ ਵੇਖਨੀ, ਪਤਾ ਨਹੀਂ ਕਿੱਥੇ ਚਲ ਗਏ ਆ।
ਨਹੀਂ ਤੁਸੀਂ ਬਹੁ, ਮੈਂ ਆਉਂਦੀ, ਮੈਂ ਵੇਖ ਕੇ ਆਉਂਦੀ ਆ, ਨਾਲੇ ਮੈਂ ਗੁਸ਼ਨ ਨੂੰ ਵੇਖ ਕੇ ਆਵਾਂ।
ਹਾਏ ਹਾਏ, ਨਿਆਣਿਆਂ ਵੱਲ ਵੇਖ ਕੇ ਬੜਾ ਹੀ ਤਰਸ ਆਉਂਦਾ ਵਾ, ਪਰ ਕਰੀਏ ਕੀ?
ਉਹ ਗੱਲ ਵਾ ਨਾ, ਮਾੜੇ ਬੰਦੇ ਦੀ ਵੀ ਕੋਈ ਜ਼ਿੰਦਗੀ ਨੀ ਗੀ। ਜੇ ਪਿੱਛਾ ਤਗੜਾ ਹੋਵੇ ਤਾਂ ਵੀ ਇਹਨੂੰ ਡਰ ਹੋਵੇ ਥੋੜਾ ਬਹੁਤਾ, ਉਹਨੂੰ ਪਤਾ ਵਾ ਨਾ ਗਰੀਬ ਹੈਗੇ, ਇਹਨਾਂ ਨੇ ਮੈਨੂੰ ਕੀ ਕਰ ਲੈਣਾ ਵਾ। ਪਰ ਕੀ ਕਰੀਏ, ਧੀਆਂ ਵਸਾਉਣੀਆਂ ਬੜੀਆਂ ਹੀ ਔਖੀਆਂ ਵਾ। ਚੱਲ ਅਜੇ ਤੇ ਇੰਨਾ ਚੰਗਾ ਵਾ ਵੀ ਬਾਕੀ ਜੀ ਸਾਰੇ ਚੰਗੇ ਆ। ਚੱਲ ਮਾਲਕਾ ਸੱਚਿਆ ਪਾਤਸ਼ਾਹ, ਮੇਰੀ ਧੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ ਵਾਹਿਗੁਰੂ, ਇਹ ਠੀਕ ਠਾਕ ਰਹਿਣ ਸੱਚੇ ਪਾਤਸ਼ਾਹ।
ਵੇਖ ਹਾਂ, ਮੈਂ ਇਹਨੂੰ ਗਰਮੀ ਬੜੀ ਲੱਗਣ ਡਈ ਸੀ, ਮੈਂ ਤਾਂ ਨਹਾਉਣ ਚਲ ਗਈ ਅੰਦਰ। ਇਹਨਾਂ ਮਾਵਾਂ ਧੀਆਂ ਵੇਖ ਕਿੱਡਾ ਸੋਹਣਾ ਮੌਕਾ ਸਾਂਭਿਆ ਈ ਓ। ਵੇਖ ਲਿਆ ਵੀ ਉਹ ਬਾਥਰੂਮ 'ਚ ਵੜੀ ਆ, ਦਵਾ ਦਵ ਅੰਦਰ ਲੈ ਕੇ ਵੜ ਗਈ ਮਾਂ ਨੂੰ। ਆਈ ਉਹਦਾ ਮੇਰਾ ਪਤਾ ਲੈਣ ਵਾ ਤੇ ਖੁਸਰ ਫੁਸਰ ਜਿਹੜਾ ਇੱਕ ਧੀ ਨਾਲ ਕਰਨ ਡਈ ਆ। ਇਹਨੇ ਕਿਹੜੀ ਮੱਤ ਦੇਣੀ ਆ, ਅੱਗੇ ਬੜੀ ਘੱਟ ਵਾ ਉਹ, ਜਿਹੜੀ ਕੋਈ ਰਹਿ ਗਈ ਕਸਰ ਹੁਣ ਉਹ ਵੀ ਪੂਰੀ ਕਰ ਜੂਗੀ ਨਾ ਉਹਦੀ, ਕਿ ਏਦਾਂ ਕਰ ਤੇ ਓਦਾਂ ਕਰ। ਮੱਤਾਂ ਤੇ ਮਾਂ ਦੀਆਂ ਹੀ ਆ ਸਾਰੀਆਂ, ਆਪਣਾ ਉਹਦਾ ਤਾਂ ਐਡਾ ਦਿਮਾਗ ਹੈ ਨਹੀਂ ਆ, ਜਿੱਡੀ ਕੀ ਹੈਗੀ ਉਹ ਤਾਂ ਮੈਨੂੰ ਪਤਾ ਲੱਗ ਹੀ ਗਿਆ ਵਾ। ਕੀ ਗੱਲਾਂ ਕਰਦੀਆਂ ਵੇ, ਕਿਤੇ ਬਾਹਰ ਮਾਸਾ ਨਹੀਂ ਪਤਾ ਲੱਗਣ ਡਿਆ, ਬਸ ਊਂ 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 ਦੀ ਆਵਾਜ਼ ਆਉਂਦੀ ਆ, ਪਤਾ ਨਹੀਂ ਕੀ ਕਰਦੀਆਂ ਵਾ। ਨਾਲੇ ਨਾ ਇਹਦਾ ਫਰਜ਼ ਨਹੀਂ ਬਣਦਾ ਐਦਾਂ ਲੈ ਕੇ ਅੰਦਰ ਵੜਨ ਦਾ। ਇਹਦਾ ਕੀ ਮਤਲਬ ਹੋਇਆ ਇਹਦੀ ਮਾਂ ਦਾ ਅੰਦਰ ਬਹਿਣ ਦਾ? ਜੇ ਤੂੰ ਮੇਰਾ ਪਤਾ ਲੈਣ ਆਈ ਆ, ਤੂੰ ਮੇਰੇ ਲਾਗੇ ਬਹਿ ਆਣ ਕੇ। ਜੇ ਮੈਂ ਨਹਾਉਣ ਚੱਲ ਗਈ ਆ, ਤੂੰ ਬਾਹਰ ਲੋਬੀ 'ਚ ਬੈਠੀ ਰਹਿ। ਪਰ ਨਾ, ਆਪਾਂ ਤਾਂ ਚੁਗਲੀਆਂ ਕਰਨੀਆਂ ਵਾ, ਆਪਾਂ ਤਾਂ ਅੰਦਰ ਵੜ ਕੇ ਤੈਨੂੰ ਮੱਤਾਂ ਦੇਣੀਆਂ ਚੰਗੀ ਤਰ੍ਹਾਂ ਵੀ ਜਿਹੜੀ ਕਸਰ ਰਹਿ ਗਈ ਉਹ ਪੂਰੀ ਕਰ। ਦਫਾ ਹੋਣ ਦੇ, ਕਰਦੀਆਂ ਰਹਿਣ ਜੋ ਕਰਨਾ ਵਾ।
ਭੈਣ ਜੀ, ਨਹਾਏ ਜੇ?
ਆਹੋ ਭੈਣ ਜੀ, ਮੈਂ ਤਾਂ ਨਹਾਈ ਆ। ਮੈਂ ਤਾਂ ਤੁਹਾਨੂੰ ਵੇਖਣ ਡਈ ਸੀ, ਮੈਂ ਕਿਹਾ ਇੱਥੇ ਬੈਠੇ ਸੀ ਤੇ ਪਤਾ ਨਹੀਂ ਕਿੱਧਰ ਚਲ ਗਏ ਆ।
ਉਹ ਮੈਂ ਤੇ ਉਹ ਸਕੂਨ ਨੂੰ ਚੁੱਕ ਲਿਆ ਤੇ ਉਹ ਰੋਣ ਡੈ ਪਈ ਤੇ ਮੰਦਰ ਚਲ ਗਈ ਜਰਾ ਕੁ ਉਹਦੇ ਲਾਗੇ।
ਅੱਛਾ।
ਆਹੋ, ਤੇ ਮੈਂ ਚੱਲ ਭੈਣ ਜੀ ਨੇ ਵੀ ਨਹਾਉਣਾ ਨਹਾਉਣਾ ਹੁਣ ਆ ਜੇ।
ਆਹੋ ਨਹੀਂ, ਨਹਾ ਲਿਆ ਮੈਂ ਹੁਣ ਕੇ ਨਹਾਈ ਆ, ਤੇ ਮਸਾਂ ਹੀ ਨਹਾਤੀ ਆ ਕਿ ਲੱਤ ਦੁਖਣ ਡਈ ਸੀ ਮੇਰੀ, ਤੇ ਮੈਂ ਤਾਂ ਅੰਦਰ ਪਾਣੀ ਵੀ ਲੱਤ ਤਾਂ ਕਰਕੇ ਤੇ ਫਿਰ ਮੈਂ ਪਾਇਆ ਪਾਣੀ।
ਅੱਛਾ। ਅੱਛਾ, ਮੇਰੀ ਗੱਲ ਸੁਣੋ ਭੈਣ ਜੀ, ਏਦਾਂ ਕਰੋ, ਤੁਸੀਂ ਨਹਾ ਲਿਆ, ਕੱਪੜੇ ਵੀ ਪਾ ਲਏ ਆ, ਤੇ ਚਲੋ ਹੁਣ ਡਾਕਟਰ ਕੋਲ ਜਾ ਕੇ ਚੈੱਕ ਕਰਾ ਲਿਆਓ, ਨਾਲੇ ਪਤਾ ਲੱਗ ਜੂਗਾ ਵੀ ਕੀ ਹੋਇਆ ਵਾ।
ਨਾ ਨਾ ਭੈਣ ਜੀ, ਡਾਕਟਰ ਕੋਲ ਜਾਣਾ ਮੈਂ, ਉਹ ਵੀ ਇਹਨਾਂ ਨਾਲ? ਮੈਂ ਤੇ ਕਦੀ ਨਾ ਜਾਵਾਂ, ਮੈਂ ਤਾਂ ਪੈਰ ਨਹੀਂ ਪੁੱਟਦੀ ਇਹਨਾਂ ਨਾਲ ਇੱਥੋਂ ਉੱਥੋਂ ਤੱਕ ਵੀ। ਤੁਹਾਨੂੰ ਵੀ ਪਤਾ ਵਾ ਕਿੰਨੇ ਮਿਹਣੇ ਦਿੰਦੇ ਆ ਮੈਨੂੰ। ਇਹ ਹੈ ਤੇ ਮੇਰਾ ਨਹੁੰ ਪੁੱਤ ਵਾ, ਪਰ ਕਹਿਣ ਨੂੰ ਹੀ ਆ, ਓਦਾਂ ਇੱਜ਼ਤ ਉਜ਼ਤ ਹੈ ਨਹੀਂ ਕੋਈ ਵੀ। ਆਹ ਜਿਹੜੀ ਤੁਹਾਡੀ ਕੁੜੀ ਆ, ਇਹਨੇ ਮੂੰਹੋਂ ਘੱਟ ਬੋਲਣਾ ਵਾ ਤੇ ਦੂਜਿਆਂ ਦੇ ਕੰਨੀ ਜਾ ਕੇ ਫੁੱਸ-ਫੁੱਸ ਜ਼ਿਆਦਾ ਕਰਨਾ ਵਾ। ਉਹ ਆਣ ਕੇ ਤੇ ਮੇਰੇ ਗਲ ਪੈ ਜਾਂਦੇ ਦੋਵੇਂ ਜਾਣੇ। ਆਹ ਜਿਹੜਾ ਗੁਰਜਿੰਦਰ ਆ, ਹੈ ਤੇ ਮੇਰਾ ਘਰ ਵਾਲਾ ਵਾ, ਪਰ ਉਹਨੇ ਕਦੀ ਮੇਰੀ ਸਾਈਡ ਨਹੀਂ ਲਈ। ਜਿਹੜੀ ਵੀ ਗੱਲ ਦਲਜੀਤ ਕੌਰ ਨੇ ਮੂੰਹੋਂ ਕੱਢਤੀ ਆ, ਬਸ ਉਹੀ ਠੀਕ ਵਾ। ਤੇ ਮੈਂ ਕਿੱਦਾਂ ਜਾਵਾਂ ਇਹਨਾਂ ਨਾਲ ਦਵਾਈਆਂ ਲੈਣ? ਰਹਿਣ ਦਿਓ ਤੁਸੀਂ।
ਭੈਣ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ? ਤੁਹਾਡਾ ਹੀ ਨੌ ਪੁੱਤ ਵਾ ਤੇ ਤੁਹਾਡਾ ਹੀ ਰਹਿਣਾ ਸਾਰੀ ਉਮਰ। ਪਤਾ ਨਹੀਂ ਕਿਉਂ ਤੁਹਾਡੇ ਦਿਲ 'ਚ ਗਲਤ ਫਹਿਮੀਆਂ ਹੋ ਗਈਆਂ ਵਾ। ਨਾਲੇ ਮੇਰੀ ਧੀ ਏਡੀ ਮਾੜੀ ਨੀ ਗੀ ਜਿੱਡੀ ਮਾੜੀ ਤੁਸੀਂ ਬਣਾਤੀ ਆ। ਇੱਜ਼ਤ ਨਹੀਂ ਕਰਦੀ ਤੁਹਾਡੀ, ਤੁਹਾਨੂੰ ਰੋਟੀ ਨਹੀਂ ਦਿੰਦੀ? ਕਿਹੜੀ ਗੱਲੋਂ ਤੁਸੀਂ ਇੰਨਾ ਮਾੜਾ ਸਲੂਕ ਕਰਦੇ ਜੇ ਉਹਦੇ ਨਾਲ? ਮੈਨੂੰ ਤੇ ਇਹ ਨਹੀਂ ਸਮਝ ਆਈ ਅਜੇ ਤੱਕ।
ਧੀਆਂ ਜਿਹੜੀਆਂ ਵਾ ਨਾ, ਜਦੋਂ ਵਿਆਹ ਦੀ ਹੈ ਨਾ ਤੇ ਅਗਲੇ ਦੇ ਘਰ ਦੇ ਧੀਆਂ ਬਣ ਜਾਂਦੀਆਂ ਵਾ। ਸਾਡੇ ਤੇ ਬਸ ਆਉਣਾ ਜਾਣਾ ਹੀ ਆ, ਅਸਲੀ ਮਾਂ ਪਿਓ ਤੇ ਤੁਸੀਂ ਜੇ। ਜੇ ਤੁਸੀਂ ਵੀ ਇਦਾਂ ਕਰੋਗੇ ਤੇ ਫਿਰ ਉਹ ਵਿਚਾਰੀ ਕਿੱਥੇ ਜਾਊਗੀ, ਇਹ ਦੱਸੋ ਮੈਨੂੰ। ਨਾਲੇ ਸਨੀ ਤੁਹਾਡਾ ਪੁੱਤ ਵਾ, ਇੱਕ ਆਵਾਜ਼ ਮਾਰਦੇ ਜੇ ਤੇ ਭੱਜਾ ਹੁੰਦਾ ਵਾ। ਮੈਂ ਤੇ ਕਹਿੰਨੀ ਆ ਸੱਚਿਆ ਪਾਤਸ਼ਾਹ ਹੋਇਆ ਨੇਕ ਪੁੱਤ ਨਾ ਸਾਰਿਆਂ ਨੂੰ ਦਵੀਂ ਜਿੰਨਾ ਨੇਕ ਉਹ ਵਾ। ਤੁਸੀਂ ਇਦਾਂ ਕਰੋ, ਜਿੱਦ ਨਾ ਕਰੋ। ਜੇ ਕਿਤੇ ਲੱਤ ਤੇ ਕੋਈ ਜਾਂ ਮਾਸ ਪਾਟਾ ਵਾ ਜਾਂ ਕੁਛ ਹੈ ਵਾ, ਫਿਰ ਡਾਕਟਰ ਵੇਖੂਗਾ ਤੇ ਫਿਰ ਦੱਸੂਗਾ ਤੇ ਦਵਾਈ ਖਾਓਗੇ ਤੇ ਠੀਕ ਹੋ ਜਾਓਗੇ। ਐਦਾਂ ਕਿੱਦਾਂ ਲੰਘੂ ਟਾਈਮ?
ਉਹ ਰਹਿਣ ਦੋ ਭੈਣ ਜੀ, ਰਹਿਣ ਦੋ, ਇਹ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਵਾ। ਆੜੀਆਂ ਨੌਵਾਂ ਵਾ ਨਾ, ਇਹ ਕਦੇ ਧੀਆਂ ਨਹੀਂ ਬਣਦੀਆਂ। ਜੇ ਧੀਆਂ ਬਣਨ ਨਾ ਤੇ ਸੱਸਾਂ ਨਾ ਸਮਝਣ, ਮਾਵਾਂ ਸਮਝਣ। ਚੱਲ ਮੇਰੀ ਗੱਲ ਸੁਣੋ, ਜੇ ਮੈਂ ਵਾਧੂ ਘਾਟੂ ਬੋਲ ਦਿੰਨੀ ਆ ਕੁਝ ਹਨਾ, ਮੈਂ ਮੰਨਦੀ ਆ ਕਿ ਮੈਂ ਬੋਲ ਦਿੰਦੀ ਹੋਊਂਗੀ, ਮੈਂ ਆਪਣੇ ਆਪ ਨੂੰ ਬਹੁਤਾ ਚੰਗੀ ਨਹੀਂ ਕਹਿੰਦੀ। ਤੁਸੀਂ ਦੱਸੋ ਵੀ ਤੁਸੀਂ ਉਹਨੂੰ ਕਦੀ ਕੁਛ ਨਹੀਂ ਕਿਹਾ? ਤੁਹਾਡੀ ਧੀ ਆ, ਤੁਹਾਡੇ ਘਰ ਇੰਨੇ ਸਾਲ ਰਹੀ ਆ, ਕਿਤੇ ਨਹੀਂ ਉਹਨੂੰ ਤੁਸੀਂ ਕਦੇ ਉੱਚੀ ਆਵਾਜ਼ 'ਚ ਬੋਲੇ। ਜੇ ਕਿਤੇ ਮੈਂ ਬੋਲ ਦਿੰਨੀ ਆ ਤੇ ਜੇ ਮਾਂ ਸਮਝਦੀ ਆ ਤੇ ਫਿਰ ਮੇਰੀ ਹਰ ਗੱਲ ਜਾ ਕੇ ਉਹਨਾਂ ਦੇ ਕੰਨਾਂ 'ਚ ਕਿਉਂ ਪਾਉਂਦੀ ਆ? ਤੁਹਾਨੂੰ ਪਤਾ ਫਿਰ ਮੈਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਵਾ, ਉਹ ਆ ਕੇ ਦੱਸ ਦਿੰਦੇ ਆ ਤੇ ਫਿਰ ਮੇਰਾ ਢਿੱਡ ਤੇ ਬਲਦਾ ਹੀ ਆ ਤੇ ਫਿਰ ਮੈਂ ਤੇ ਬੋਲਣਾ ਹੀ ਆ।
ਮੇਰੀ ਗੱਲ ਸੁਣੋ, ਤੁਹਾਨੂੰ ਉਦਾਂ ਹੀ ਲੱਗਦਾ ਵਾ, ਦਲਜੀਤ ਉਦਾਂ ਦੀ ਨੀਗੀ, ਉਹਦਾ ਸੁਭਾਅ ਨਹੀਂ ਇਦਾਂ ਦਾ ਵੀ ਚੁਗਲੀਆਂ ਕਰੂਗੀ, ਤੇ ਨਾ ਹੀ ਇਹੋ ਜਿਹੀ ਸਿੱਖਿਆ ਦਿੱਤੀ ਆ ਭੈਣ ਜੀ। ਉਹ ਆਪੇ ਸੁਣ ਲੈਂਦੇ ਹੋਣਗੇ।
ਉਹ ਛੱਡੋ
ਉਹ ਕਿਹੜੇ ਨਿਆਣੇ ਆ ਭੈਣ ਜੀ ਜਿਨ੍ਹਾਂ ਨੂੰ ਜਾ ਕੇ ਦੱਸਣਾ ਪੈਣਾ ਵਾ।
ਛੱਡੋ ਭੈਣ ਜੀ, ਉਹ ਘਰ ਹੀ ਨਹੀਂ ਹੁੰਦੇ। ਜੇ ਘਰ ਹੋਣ ਨਾ ਤੇ ਮੈਂ ਤੁਹਾਡੀ ਹਾਵੀ ਗੱਲ ਮੰਨ ਲਾਂ ਤੇ ਆਪੇ ਸੁਣ ਲੈਂਦੇ ਹੋਣਗੇ। ਉਹ ਤੇ ਘਰ ਹੀ ਨਹੀਂ ਹੁੰਦਾ ਜਦੋਂ ਗੱਲਬਾਤ ਹੋਏ ਕੋਈ, ਤੇ ਜਦੋਂ ਉਹਨੇ ਆਉਣਾ ਵਾ ਤੇ ਆਉਂਦਿਆਂ ਉਹਨੇ ਮੇਰੇ ਗੱਲ ਪੈ ਜਾਣਾ ਵਾ, ਤੇ ਫਿਰ ਦੱਸੋ ਮੈਂ ਕੀ ਸਮਝਾਂ? ਰਹਿਣ ਦੋ, ਕੋਈ ਨਹੀਂ, ਲੱਤ ਜਿਹੜੀ ਮੇਰੀ ਆ ਨਾ ਉਹ ਵਿਖਾਲੀ ਜਾਣੀ ਆ। ਕੋਈ ਨਹੀਂ, ਛੱਡੋ ਤੁਸੀਂ, ਕ- ਕੀ ਕਵਾਂ ਹੁਣ ਮੈਂ ਤੁਹਾਨੂੰ, ਮੇਰੇ ਕੋਲ ਅਲਫਾਜ਼ ਹੀ ਹੈ ਨਹੀਂ ਕੁਝ ਕਹਿਣ ਵਾਸਤੇ, ਰਹਿਣ ਦੋ।
ਚੱਲ ਭੈਣ ਜੀ, ਆਪਾਂ ਤਾਂ ਤੁਹਾਡਾ ਪਤਾ ਲੈਣ ਆਏ ਸੀਗੇ। ਮੈਨੂੰ ਦੱਸਿਆ ਸੀ ਦਲਜੀਤ ਨੇ ਵੀ ਮੰਮੀ ਦੇ ਇਦਾਂ ਬਰਕਤ ਨੇ ਮਾਰਤਾ ਵਾ ਮੋਟਰਸਾਈਕਲ। ਅਸੀਂ ਤੇ ਦੋਵਾਂ ਜੀਆਂ ਨੇ ਉਸੇ ਵੇਲੇ ਕੱਪੜੇ ਪਾਏ ਤੇ ਤੁਹਾਡੇ ਕੋਲ ਆ ਗਏ ਵੀ ਖਬਰ ਲੈ ਕੇ ਆਉਨੇ ਆ। ਜੇ ਕੋਈ ਆਪਣਾ ਭੈਣ ਭਰਾ ਹੋਵੇ ਤੇ ਫੇਰ ਹੀ ਆਈਦਾ ਵਾ, ਕੋਈ ਸੱਤ ਬਗਾਨਾ ਹੋਵੇ ਤੇ ਕੋਈ ਜਾਂਦਾ ਵਾ ਭਲਾ?
ਗੱਲ ਤੇ ਤੁਹਾਡੀ ਸਹੀ ਆ। ਜੇ ਹੁਣ ਆਏ ਜੇ ਨਾ, ਹੁਣ ਦੋਵਾਂ ਮਾਵਾਂ ਧੀਆਂ ਨੂੰ ਮਾਤ ਦੇ ਕੇ ਜਾਇਓ। ਆੜੀ ਵੱਡੀ ਕੁੜੀ ਆ ਨਾ, ਇਹ ਤੈਨੇ ਪੂਰੀ ਭੂਏ ਚੜਾ ਲਈ ਆ ਭੈਣ ਜੀ, ਤੁਸੀਂ ਭਾਵੇਂ ਗੁੱਸਾ ਹੀ ਕਰੋ। ਵੇਖੋ ਜੇ ਹੁਣ ਸਾਈਕਲ ਗੱਡੀਆਂ ਚਲਾਉਣੀਆਂ ਵਾ ਤੇ ਬੰਦਾ ਜਾ ਕੇ ਵਿਹੜੇ 'ਚ ਚਲਾਵੇ। ਆੜੀ ਲੋਬੀ ਆ, ਇੱਕ ਪਾਸੇ ਬੈੱਡ ਵਾ, ਇੱਕ ਪਾਸੇ ਕੁਰਸੀਆਂ ਵਾ, ਇਹ ਉੱਥੇ ਹੀ ਸਾਰਾ ਦਿਨ ਦੜਾਉਂਦੀ ਰਹਿੰਦੀ ਆ। ਤਾਂ ਹੁਣ ਮੇਰਾ ਤੇ ਗੋਡਾ ਤੇ ਪਤਾ ਨਹੀਂ ਲੱਤ ਤੋੜੀ ਆ ਕਿ ਕੀ ਕੀਤਾ ਵਾ, ਇਹ ਹੁਣ ਜਾਊਂਗੀ ਤੇ ਪਤਾ ਲੱਗੂਗਾ, ਤੇ ਕੱਲ ਨੂੰ ਕੋਈ ਹੋਰ ਵੱਡਾ ਨੁਕਸਾਨ ਕਰੂਗੀ। ਥੋੜੀ ਜਿਹੀ ਜੇ ਮੈਂ ਕਹੀ ਨਾ ਤੇ ਮੇਰੀ ਗੱਲ ਚੜ ਜਾਂਦੀ ਸਿਰ ਤੇ, ਤੇ ਤੁਸੀਂ ਕਹੋਗੇ ਨਾ ਤੇ ਫਿਰ ਉਹਨਾਂ ਦੇ ਮੰਨਣ 'ਚ ਵੀ ਆ ਜਾਣੀ ਆ। ਥੋੜਾ ਜਿਹਾ ਸਮਝਾ ਦਿਓ ਇਹਨਾਂ ਨੂੰ।
ਚੱਲ ਕੋਈ ਨਹੀਂ ਭੈਣ ਜੀ, ਸਮਝਾ ਦਿੰਨੀ ਆ ਮੈਂ। ਨਿਆਣੇ ਆ, ਗਲਤੀਆਂ ਕਰ ਜਾਂਦੇ ਆ ਤੇ ਵੱਡਿਆਂ ਨੇ ਸਮਝਾਉਣਾ ਹੁੰਦਾ ਵਾ। ਤੁਸੀਂ ਤੇ ਵੱਡੇ ਜੇ, ਤੇ ਮਾਫ ਕਰ ਦਿਆ ਕਰੋ ਬੱਚਿਆਂ ਨੂੰ।
ਜੇ ਕੋਈ ਮੱਤ ਲਵੇ ਤੇ ਫੇਰ ਹੀ ਸਮਝਾਵਾਂ, ਮੇਰੀ ਤਾਂ ਮੱਤ ਲੈਣੀ ਨਹੀਂ। ਜਿਹੜੀ ਗੱਲ ਕਵਾਂ ਉਹੀ ਨਾ ਪੁੱਠੀ ਸਮਝਣੀ ਆ ਵੀ ਨਾ ਸਾਡੀ ਦਾਦੀ ਸਹੀ ਤੇ ਉਹਨੇ ਕਹਿਣਾ ਮੇਰੀ ਸੱਸ ਨਹੀਂ ਸਹੀ। ਦੱਸੋ ਮੈਂ ਕਿਹੜੇ ਖੂਹ 'ਚ ਛਾਲ ਮਾਰ ਕੇ ਮਰ ਜਾ।
ਚੱਲ ਭੈਣ ਜੀ, ਤੁਸੀਂ ਆਰਾਮ ਕਰੋ ਤੇ ਮੈਂ ਵੇਖਾਂ ਇਹਨਾਂ ਨੂੰ, ਅਸੀਂ ਜਾਣਾ ਵਾ, ਹੁਣ ਟਾਈਮ ਬੜਾ ਹੋ ਗਿਆ ਵਾ।
ਚੱਲ ਕੋਈ ਨਹੀਂ, ਸਵੇਰੇ ਚੱਲ ਜਾਂਦੇ।
ਨਹੀਂ ਨਹੀਂ, ਸਵੇਰ ਵਾਲਾ ਕੰਮ ਤੇ ਬਿਲਕੁਲ ਨਹੀਂ ਹੈਗਾ। ਤੁਹਾਨੂੰ ਪਤਾ ਹੀ ਆ ਨਾ, ਡੰਗਰ ਰੱਖੇ ਆ, ਧਾਰਾਂ ਵੀ ਕੱਢਣੀਆਂ ਵਾ, ਤੇ ਤਾਈ ਹੁਣ ਮਾੜੀ ਹੋ ਗਈ ਆ। ਤਾਈ ਵਿਚਾਰੀ ਕੋਲ ਹੁਣ ਸਾਰਾ ਕੰਮ ਨੀਗਾ ਹੁੰਦਾ। ਉਹਨੂੰ ਕਹਿ ਹੀ ਦਵਾ ਵੀ ਮਗਰੋਂ ਚੱਲ ਵੇਖ ਲਾ ਲੈਂਦੀ ਓਦਾਂ। ਤੇ ਮੈਂ ਵੇਖਾਂ ਇਹਨਾਂ ਵੱਲ ਭਲਾ, ਬੈਠੋ ਤੁਸੀਂ।
ਚਲੋ ਵੇਖ ਲਓ ਫਿਰ। ਵੇਖ ਹਾਂ ਕਿੱਡੀਆਂ ਮੱਤਾਂ ਦੇਣ ਆਈ ਏ ਮੈਨੂੰ। ਆਖੇ ਭੈਣ ਜੀ ਦਲਜੀਤ ਮਾੜੀ ਨਹੀਂ ਆ। ਨਾ ਤੈਨੂੰ ਕੀ ਪਤਾ ਵਾ, ਤੂੰ ਤਾਂ ਢਿੱਡੋਂ ਜੰਮੀ ਆ, ਤੂੰ ਕਿੱਥੋਂ ਮਾੜੀ ਕਹਿਣਾ ਉਹਨੂੰ? ਨਾਲੇ ਉਹਦੀਆਂ ਆਦਤਾਂ ਤੇਰੇ ਨਾਲ ਹੀ ਰਲਦੀਆਂ ਸਾਰੀਆਂ। ਜੇ ਤੂੰ ਉਹਨੂੰ ਮੱਤ ਦੇਵੇ ਨਾ ਚੰਗੀ ਤੇ ਉਹ ਮਾੜੀ ਹੋਵੇ ਨਾ। ਜੇ ਉਹਨੂੰ ਚੰਗੀ ਮੱਤ ਅੱਜ ਦੇ ਜੇ ਨਾ ਤੇ ਉਹ ਅੱਜ ਬੰਦਾ ਬਣ ਜੇ ਤੇ ਮੇਰੇ ਪਿੱਛੇ ਲੱਗ ਜੇ। ਪਰ ਨਾ ਤੂੰ ਤੈਨੂੰ ਕਹਿਣਾ ਵੀ ਐ ਰਹੀ ਖੁੰਬ ਬਣ ਕੇ, ਹਾਂ ਨਾ ਨੀਵੀਂ। ਜਾਓ ਦਫਾ ਹੋਵੋ, ਆਏ ਤੇਰਾ ਪਤਾ ਲੈਣ, ਤੂੰ ਕਿਹੜੇ ਤੇਰ ਲੈ ਕੇ ਆਈ ਮੇਰੇ ਵਾਸਤੇ, ਪਤਾ ਲੈਣ ਆਈ ਮੇਰਾ।
ਭਾਜੀ ਵੀ ਆ ਗਏ ਜੀ ਹੈ।
ਬੱਲੇ ਬੱਲੇ, ਧੰਨ ਭਾਗ ਸਾਡੇ ਜਿਹੜੇ ਦਰਸ਼ਨ ਹੋਏ ਤੁਹਾਡੇ ਜੀ।
ਨਹੀਂ ਜੀ ਨਹੀਂ ਨਹੀਂ, ਕੋਈ ਗੱਲ ਨਹੀਂ, ਦਰਸ਼ਨਾਂ ਵਾਲੀ ਕਿਹੜੀ ਗੱਲ ਜੀ, ਆਜੋ ਆਜੋ।
ਸਤਿ ਸ੍ਰੀ ਅਕਾਲ ਭਾਜੀ। ਤੇ ਤੁਸੀਂ ਬਾਹਰ ਬੈਠੇ ਜੇ, ਆਇਓ ਅੰਦਰ।
ਉਹ ਬਾਹਰ ਫਿਰ ਨਾ ਉਹ ਬੱਤੀ ਜੀ ਬੰਦ ਹੋ ਗਈ ਸੀ ਤੇ ਮੈਂ ਕਿਹਾ ਚੱਲ ਇੱਥੇ ਬਾਹਰ ਬਹਿਣਾ ਵਾਂ।
ਬੱਤੀ ਨਾ ਬੜਾ ਤੰਗ ਕਰਨ ਡਈ ਏ।
ਹਾਂਜੀ ਹਾਂ ਹਾਂ ਆਹਾ ਹਾ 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 ਅੱਛਾ ਅੱਛਾ
ਆਹ ਦੋ ਦਿਨ ਪਹਿਲਾਂ ਹਵਾਈ ਆ ਤੇ ਉਦੋਂ ਬਲੇ ਟੁੱਟ ਗਏ ਸੀ ਤੇ ਉਹ ਇਨਵੇਟਰ ਵੀ ਸਾਡਾ ਚੱਲਦਾ ਨਹੀਂਗਾ ਤੇ ਹੁਣ ਬੰਦ ਹੋਇਆ ਸੀ, ਫੇਰ ਬੰਦ ਹੋ ਗਈ ਆ।
ਹਾਂ ਹਾਂ ਤੇ ਤਾਂ ਹੀ ਫਿਰ ਮੈਂ ਆ ਤੇ ਮੈਂ ਕਿਹਾ ਚੱਲ ਹੁਣ ਨਾ ਇੱਥੇ ਦਸ ਮਿੰਟ ਬਹਿਣਾ ਬਾਹਰ।
ਅੱਛਾ ਅੱਛਾ, ਹੋਰ ਸੁਣਾ ਪਰਿਵਾਰ ਦਾ ਸਭ ਠੀਕ ਆ?
ਪਰਿਵਾਰ ਠੀਕ ਆ, ਤੁਸੀਂ ਆਪਣੀ ਫਸਲਵਾੜੀ ਦਾ ਸੁਣਾਓ।
ਵਧੀਆ ਜੀ, ਕਿਰਪਾ ਮਹਾਰਾਜ ਦੀ ਹੁਣ ਜੀ।
ਹਾਂ ਤੇ ਉਹ ਅਸੀਂ ਤੇ ਆਏ ਸੀ, ਮੈਂ ਕਿਹਾ ਭੈਣ ਜੀ ਦਾ ਪਤਾ ਲੈਣ ਤੇ ਦਲਜੀਤ ਨੇ ਕੀਤਾ ਸੀ ਫੋਨ ਤੇ ਕਹਿਣ ਦੇ ਵੀ ਤਾਂ ਸੱਟ ਲੱਗ ਗਈ ਕਿਤੇ ਲੱਤ ਲੁੱਤ ਤੇ ਮੈਂ ਕਿਹਾ ਚਲੋ ਜਾ ਕੇ ਵੇਖਦੇ ਹਾਂ ਕੀ ਗੱਲ ਬਣੀ ਹੈ।
ਤੁਹਾਡੇ ਕੋਲ ਭਾਜੀ ਕਾਹਦਾ ਹਲਕਾ ਵਾ? ਦਲਜੀਤ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ ਵਾ। ਉਹ ਕਰਦੇ ਆ ਪਖੰਡ।
ਠੀਕ ਹੈ ਜੀ।
ਉਹ ਚੱਲ ਨਿਆਣੇ ਖੇਡਦੇ ਆ, ਮਾੜੀ ਮੋਟੀ ਕਿਤੇ ਖਹਿ ਵੱਜ ਗਈ ਤੇ ਲੱਤ ਫੜ ਕੇ ਬਹਿ ਗਈ ਆ, ਕੁਛ ਨਹੀਂ ਗਾਇਆ ਉਹਨੂੰ।
ਹਾਂਜੀ ਹਾਂ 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 ਠੀਕ ਹੈ।
ਤੇ ਤੁਸੀਂ ਐਵੇਂ ਫਿਕਰ ਨਾ ਕਰਿਆ ਕਰੋ, ਕੁਛ ਨਹੀਂ ਹੁੰਦਾ ਜੀ ਨੂੰ।
ਉਹ ਭਾਜੀ ਤੁਸੀਂ ਇਸ ਤਰ੍ਹਾਂ ਕੱਲ੍ਹ ਹੀ ਕਹਿੰਦੇ ਜੀ, ਕੋ ਹੋਇਆ ਤੇ ਤਾਂ ਹੀ ਅਸੀਂ ਆਏ ਆ। ਮੈਨੂੰ ਤੇ ਇਹ ਮੈਂ ਕਿਹਾ ਕਿ ਸੱਟ ਵੱਧ ਘੱਟ ਨਾ ਲੱਗ ਗਈ ਹੋਵੇ ਤੇ ਚੱਲ ਮੈਂ ਕਿਹਾ ਪਤਾ ਲੈਨੇ ਟਾਈਮ ਨਾਲ।
ਭਾਜੀ ਬੱਚੇ ਆ, ਹੈਂ, ਖੇਡਦੇ ਖੇਡਦੇ ਆ ਕੁਛ ਨਾ ਕੁਛ ਹੋ ਹੀ ਜਾਂਦਾ ਵਾ। ਤੇ ਇਹ ਥੋੜੀ ਆ ਵੀ ਉਹਦੀ ਗੱਲ ਨੂੰ ਉਸਾਲ ਕਰ ਲਓ ਬਸ, ਹੈਂ।
ਹਾਂ
ਉਹ ਕੁੜੀਆਂ ਵਾ, ਪਿਆਰ ਹੀ ਬੜਾ ਕਰਦੀਆਂ ਵਾ।
ਹਾਂਜੀ ਹਾਂਜੀ
ਉੱਥੇ ਘਰ 'ਚ ਖੇਡਣਾ ਉਹਨਾਂ ਨੇ, ਹੈਂ, ਸੌ ਕੰਮ ਕਰਨੇ ਵਿਚਾਰੀਆਂ ਨੇ, ਪੜ੍ਹਨਾ ਉੱਥੇ, ਖੇਡਣਾ ਉੱਥੇ ਆ। ਤੇ ਇਹ ਘੂਰੀਆਂ ਪਾ ਪਾ ਵੇਂਹਦੀ ਰਹਿੰਦੀ ਆ। ਬੱਚਿਆਂ ਨਾਲ ਬੰਦਾ ਪਿਆਰ ਕਰੇ ਤੇ ਕੁਝ ਨਹੀਂ ਹੁੰਦਾ। ਜਦੋਂ ਬੱਚੇ ਨੂੰ ਵੇਖੀ ਜਾਣਾ ਗੁੱਸੇ ਨਾਲ, ਤੇ ਉਹ ਕਦੇ ਮਾੜੀ ਜਿਹੀ ਗੱਲ ਬਹਾਨਾ ਲੱਭਣ ਵਾਲੀ ਗੱਲ ਹੁੰਦੀ ਆ, ਠੀਕ ਨੀ? ਹੋਰ ਸੁਣਾਓ ਤੁਸੀਂ?
ਚਲੋ ਭਾਜੀ ਜਿਸ ਤਰ੍ਹਾਂ ਮਰਜ਼ੀ ਆ ਨਾ, ਫਿਰ ਵੀ ਕਿ ਚੰਗੇ ਡਾਕਟਰ ਕੋਲ ਜਾ ਕੇ ਤੇ ਲੱਤ ਦਾ ਕੰਮ ਵਾ ਤੇ ਵਿਖਾਲ ਕੇ ਲਿਆਓ।
ਉਹ ਸਨੀ ਨੇ ਕਿਹਾ ਸੀ ਇਹਨੂੰ, ਉਹ ਕਹਿੰਦੀ ਮੈਂ ਤੁਹਾਡੇ ਨਾਲ ਜਾਣਾ ਨਹੀਂਗਾ। ਮੈਂ ਕਿਹਾ ਪਈ ਰਹਿ, ਜੇ ਭਾਜੀ ਲੱਗੀ ਹੋਵੇ ਨਾ ਸੱਟ ਚੰਗੀ ਤੇ ਬੰਦਾ ਤੁਰ ਪੈਂਦਾ ਵਾ। ਉਹ ਕਿਤੇ ਮਾੜੀ ਮੋਟੀ ਕਿਤੇ ਨਿੱਕਾ ਜਿਹਾ ਸਾਈਕਲ ਸੀ ਤੇ ਕਿੰਨਾ ਕੁ ਵੱਜ ਜਾਣਾ ਵਾ।
ਉਹ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਵੀ ਕਿਸੇ ਵੇਲੇ ਨਿੱਕੀ ਸੱਟ ਤੋਂ ਹੀ ਵੱਡੀ ਬਿਪਤਾ ਬਣ ਜਾਂਦੀ ਆ। ਤੇ ਚਲੋ ਤੁਸੀਂ ਤੇ ਘਰ 'ਚ ਸਿਆਣੇ ਜੇ, ਚਲੋ ਜੇ ਉਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ, ਤੁਸੀਂ ਆਪ ਕਿਸੇ ਵੇਲੇ ਭਾਲ ਕੇ ਮਗਰ ਸਕੂਟਰੀ ਤੇ ਤੇ ਲੈ ਖੜ ਕੇ ਤੇ ਐਕਸਰਾ ਉਕਸਰਾ ਕਰਾ ਦਿਓ, ਸ਼ਾਇਦ ਮਾਸ ਮੂਸ ਪਾਟਾ ਹੁੰਦਾ, ਸ਼ਾਇਦ ਕਿਤੇ ਹੱਡੀ ਨੂੰ ਕਿਤੇ ਤਰੇੜ ਤਰੂੜ ਆ ਗਈ ਹੋਵੇ ਭਾਵੇਂ।
ਚਲੋ ਕੋਈ ਨਹੀਂ, ਪੁੱਛ ਕੇ ਵੇਖਾਂਗੇ ਭਾਈ ਤੁਸੀਂ ਕਹਿੰਦੇ ਤੇ।
ਓਏ ਆਹੋ, ਹੁਣ ਦੱਸਾਂ ਗੱਲ ਕੀ ਆ, ਤੇ ਮੁੜ ਕੇ ਹਾਸੇ ਦਾ ਮੜਾਸਾ ਬਣ ਜਾਂਦਾ ਹੁੰਦਾ ਵਾ, ਠੀਕ ਨੀ? ਤੇ ਐਵੇਂ ਮੁੜ ਕੇ ਨਿੱਕੀ ਜਿਹੀ ਗੱਲ ਤੋਂ ਮੁੜ ਕੇ ਕਈ ਕੋ ਬਣ ਜਾਂਦਾ। ਮੈਂ ਤਾਂ ਤੁਹਾਨੂੰ ਕਹਿਣ ਡਿਆ ਵਾਂ। ਚਲੋ ਬਾਕੀ ਕਿ
ਉਹਦਾ ਤੁਰੀ ਤੇ ਚੰਗੀ ਭਲੀ ਫਿਰਦੀ ਆ।
ਉਹ ਚਲੋ ਜੀ, ਫਿਰ ਨੂੰ ਤੇ ਬੰਦੇ ਨੇ ਫਿਰ ਹੀ ਜਾਣਾ ਹੁੰਦਾ, ਪਰ ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ, ਚਲੋ ਬਾਕੀ ਗੱਲਾਂ ਛੱਡੋ, ਤੇ ਉਹ ਨਿੱਕੇ ਦਾ ਕੀ ਹਾਲ ਜੇ ਆਪਣੇ ਦਾ ਬਾਹਰ?
ਉਹ ਨਿੱਕੇ ਦਾ ਭਾਜੀ ਕੀ ਦੱਸਣਾ ਵਾ, ਰੁਪਈਆ ਨੂੰ ਦਸ ਬਾਰਾਂ ਲੱਖ ਲਾ ਕੇ ਚੱਲ ਗਿਆ ਵਾ।
ਹੈਂ? ਅੱਛਾ।
ਮੇਰੇ ਨਾਲ ਤੇ ਗੱਲ ਹੀ ਘੱਟ ਕਰਦਾ ਵਾ, ਮਾਂ ਨਾਲ ਹੀ ਗੱਲ ਹੁੰਦੀ ਆ।
ਅੱਛਾ।
ਮੈਂ ਤਾਂ ਆਖਿਆ ਸੀ ਤੈਨੂੰ ਦੂਜੇ ਥਾਂ ਘਲਾ ਦਿੰਦੇ ਆ, ਨਹੀਂ ਨਹੀਂ ਇਹ ਉਹ ਇੱਕ ਮਹੀਨੇ ਦਾ ਕਹਿੰਦੇ ਵੀਜ਼ਾ ਵਾ, ਅੱਗੇ ਵੱਧ ਜਾਣਾ ਵਾ।
ਹਾਂ। ਹੂੰ।
ਵੇਖੋ ਹੁਣ ਕੀ ਕਰਦਾ ਵਾ।
ਅੱਛਾ ਅੱਛਾ ਅੱਛਾ। ਹਾਂ ਹਾਂ।
ਹੈਂ, ਮੇਰੇ ਨਾਲ ਤਾਂ ਗੱਲ ਘੱਟ ਹੀ ਕਰਦਾ ਵਾ, ਮਾਂ ਨੂੰ ਫੋਨ ਆਉਂਦਾ ਵਾ।
ਅੱਛਾ ਅੱਛਾ ਅੱਛਾ। ਹਾਂ ਹਾਂ।
ਆ ਇੰਨਾ ਕੁ ਹਾਲ ਚਾਲ ਦਾ ਪਤਾ ਲੱਗ ਜਾਂਦਾ ਹੀ ਆ।
ਉਹ ਨਹੀਂ, ਚਲੋ ਵਧੀਆ ਗੱਲ ਵਾ ਵੀ ਇਸ ਤਰ੍ਹਾਂ ਵੀ ਬੰਦਾ ਸਹੀ ਨੇ ਸੈੱਟ ਹੁੰਦਾ। ਜੇ ਬੰਦਾ ਪਹਿਲੋਂ ਘਰੋਂ ਸਾਰੇ ਪਾਪੜ ਪਕਾ ਕੇ ਜਾਵੇ ਤੇ ਫਿਰ ਤੇ ਕਿਤੇ ਵੀ ਨਹੀਂ ਭਾਜੀ ਗੱਲ ਬਣਦੀ। ਚਲੋ ਕੋਈ ਗੱਲ ਨਹੀਂ ਵੀ ਮੁੰਡਾ ਖੁੰਡਾ ਵਾ, ਕੋਈ ਗੱਲ ਨਹੀਂ, ਉਹਨੇ ਕੰਮ ਧੰਦਾ ਹੌਲਾ ਭਾਰਾ ਕਰੀ ਜਾਣਾ ਵਾ।
ਤਾਂ ਗੱਲ ਕੀ ਭਾਜੀ, ਇੱਥੇ ਬੜਾ ਜ਼ੋਰ ਲਾਇਆ ਸੀ, ਮੈਂ ਕਿਹਾ ਕੋਈ ਕੰਮ ਸਿੱਖ ਲਾ ਤੇ ਬੰਦਾ ਬਾਹਰ ਵੀ ਜਾਵੇ ਤੇ ਕੋਈ ਹੱਥ ਵਿੱਚ ਗੁਣ ਹੋਵੇ ਨਾ ਤੇ ਤਰੱਕੀ ਕਰ ਜਾਂਦਾ ਬੰਦਾ, ਤੇ ਉੱਥੇ ਜਾ ਕੇ ਮੁੜ ਕੇ ਲੇਬਰ ਕਰਨੀ ਕੀ ਫਾਇਦਾ ਵਾ, ਠੀਕ ਨਹੀਂ?
ਅੱਛਾ। ਹਾਂਜੀ ਹਾਂਜੀ। ਆ ਹਾਂ ਆ ਤਰੱਕੀ ਇਹ ਤੇ ਗੱਲ ਹੈਗੀ ਤੁਹਾਡੀ, ਲੇਬਰ ਕਰਨੀ ਹੈ ਤੇ ਗੱਲ ਇਹ ਹੀ ਨਾ। ਚੱਲ ਜਿੰਨਾ ਚਿਰ ਉਹ ਪੜਨ ਤੋਂ ਬਾਅਦ ਇੱਥੇ ਰਹਿ ਕੇ ਤੇ ਮਾੜਾ ਮੋਟਾ ਕੰਮ ਸਿੱਖਿਆ ਹੁੰਦਾ ਨਾ ਭਾਜੀ, ਤੇ ਐ ਵਾਲੇ ਨੂੰ ਉਹਨੇ ਕਈ ਦਾ ਕਈ ਕੋ ਕਰ ਦੇਣਾ।
ਆਹੋ, ਮੰਨਦੇ ਨਹੀਂ ਨਿਆਣੇ ਭਾਜੀ, ਕੀ ਕਰੀਏ।
ਨਿਆਣੇ ਮੰਨਦੇ ਨਹੀਂ ਵਾਕਿਆ ਗੱਲ ਤੇ ਤੁਹਾਡੀ ਆ ਸਹੀ।
ਚਲੋ ਮੈਂ ਨਾ ਵੇਹਨੇ ਭਲਾ, ਨਹੀਂ ਜਨਰੇਟਰ ਚਲਾ ਲੈਣੇ ਦਸ ਮਿੰਟ, ਅੰਦਰ ਚੱਲਦੇ ਆਪਾਂ।
ਚਲੋ ਵੇਖ ਲਓ ਜਿੱਦਾਂ ਕਰਨੀ ਆ।
ਹੂੰ, ਆ ਜਾਓ, ਕੋਈ ਨਹੀਂ, ਗਰਮੀ ਜ਼ਰੂਰ ਮਰਨਾ ਵਾ।
ਹਾਂ, ਮੈਂ ਆਂਦਾ ਚੱਲ ਚੱਲੀਏ, ਮੁੜ ਕੇ ਟਾਈਮ ਹੋ ਗਿਆ ਵਾ। ਹੈ ਹੈਂ
ਕੋਈ ਨਹੀਂ, ਚਲੇ ਜਾਣਾ ਵਾ, ਬਹਿ ਕੇ ਦੋ ਗੱਲਾਂ ਬਾਤਾਂ ਮਾਰਦੇ ਆ।
ਹਾਂਜੀ, ਚਲੋ ਠੀਕ ਆ, ਚਲੋ ਚਲੋ।
ਹਾਂ ਚਲੋ ਆ ਜਾਓ ਅੰਦਰ। ਲਓ ਭਾਜੀ, ਆ ਗਈ ਬੱਤੀ ਵੀ ਆ ਗਈ ਆ।
ਹਾਂਜੀ ਹਾਂਜੀ। ਓ ਵਾਹਿਗੁਰੂ।
ਅੱਛਾ ਅੱਛਾ, ਹਾਂਜੀ,
ਉਸ ਤਰ੍ਹਾਂ ਭਾਜੀ ਇੱਕ ਗੱਲ ਵਾ, ਬੱਤੀ ਤੋਂ ਬਿਨਾਂ ਵੀ ਹੱਜ ਕੋਈ ਨਹੀਂ ਹੈ।
ਬਸ ਕੇ ਵੇਖ ਲਓ, ਪਹਿਲੇ ਉਹ ਜ਼ਮਾਨਾ ਹੁੰਦਾ ਸੀ, ਲੋਕ ਸਾਰ ਦਿੰਦੇ ਸੀ, ਹੁਣ ਨਹੀਂ ਟਾਈਮ ਨਿਕਲਦਾ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਨਹੀਂ ਨਿਕਲਦਾ, ਨਹੀਂ ਨਿਕਲਦਾ। ਅਸਲ ਗੱਲ ਕੋਈ ਨਹੀਂ, ਦੁਨੀਆ ਸੋਲ ਹੋ ਗਈ ਭਾਜੀ।
ਬਸ ਬਸ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਵਧੀਆ, ਠੀਕ ਠਾਕ। ਆਜੋ ਭਾਜੀ, ਕਿੱਧਰ ਆਜੋ, ਬਹਿ ਬਹਿ ਜਾਓ ਭੈਣ ਜੀ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਨਹੀਂ,
ਨਹੀਂ ਕੋਈ ਨਹੀਂ, ਨਹੀਂ ਬਹਿਣਾ ਨੀਗਾ ਭਾਜੀ, ਹੁਣ ਆਪਾਂ ਜਾਣਾ ਵਾ, ਟਾਈਮ ਬੜਾ ਹੋ ਗਿਆ, ਚਲੋ ਚੱਲੀਏ।
ਚਲੀਏ ਫਿਰ।
ਆ
ਉਹ ਨਹੀਂ ਨਹੀਂ ਭਾਜੀ, ਜਾਣਾ ਕਿੱਥੇ ਆ, ਫੁਲਕਾ ਖਾਣ ਤੋਂ ਬਿਨਾਂ ਨਹੀਂ ਜਾਣ ਦੇਣਾ।
ਹੈਂ,
ਨਹੀਂ ਨਹੀਂ ਭਾਜੀ, ਫੁਲਕਾ ਨਹੀਂ ਆਪਾਂ ਖਾਣਾ, ਤੁਹਾਨੂੰ ਪਤਾ ਹੀ ਆ ਨਾ ਨਿਆਣੇ ਤੰਗ ਬੜਾ ਕਰਦੇ ਦਲਜੀਤ ਨੂੰ ਅੱਗੇ ਹੀ, ਤੇ ਮੈਂ ਉਹਨੂੰ ਬੰਦ ਕਰਤਾ, ਮੈਂ ਕਿਹਾ ਤੂੰ ਰੋਟੀ ਨਾ ਪਕਾ ਤੇ ਅਸੀਂ ਚੱਲ ਜਾਣਾ ਵਾ।
ਕੋਈ ਗੱਲ ਨਹੀਂ, ਨਿਆਣੇ ਹੀ ਸਾਂਭ ਲਾਂਗੇ, ਕੋਈ ਗੱਲ ਨਹੀਂ, ਫੁਲਕਾ ਖਾਣ ਤੋਂ ਬਿਨਾਂ ਨਹੀਂ ਜਾਣ ਦੇਣਾ।
ਕੋਈ ਨਹੀਂ ਭਾਜੀ, ਆਪਾਂ ਚਾਹ ਪੀ ਲਈ ਆ, ਰੋਟੀ ਦੀ ਨਹੀਂ ਲੋੜ ਸਾਨੂੰ, ਆਪਾਂ ਚੱਲ ਜਾਣਾ ਵਾ।
ਭੈਣ ਜੀ ਇੱਦਾਂ ਨਾ ਕਰਿਆ ਕਰੋ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਫੇਰ ਆਵਾਂਗੇ, ਫੇਰ ਛਕ ਲਾਂਗੇ। ਤੇ ਓਪਰਾ ਘਰ ਵਾ, ਆਪਣਾ ਘਰ ਵਾ ਜਦੋਂ।
ਉਹ ਨਹੀਂ ਭਾਜੀ, ਇੱਦਾਂ ਨਹੀਂ ਗੱਲ ਬਣਦੀ, ਭਾਵੇਂ ਤੁਸੀਂ ਨਾ ਇੱਕ ਇੱਕ ਫੁਲਕਾ ਖਾਓ, ਇੱਦਾਂ ਨਹੀਂ ਜਾਣ ਦੇਣਾ ਤੁਹਾਨੂੰ।
ਹਾਂ
ਨਹੀਂ ਭਾਜੀ, ਜਿੱਦ ਨਾ ਕਰੋ ਤੁਸੀਂ, ਹੁਣ ਜਾ ਲੈਣ ਦਿਓ।
ਨਹੀਂ ਨਹੀਂ, ਉਹੀ ਗੱਲ ਵਾ ਨਾ, ਉਹ ਜਾਣ ਤੋਂ ਜਾ ਕੇ ਨਾ ਅਸੀਂ ਜਾ ਕੇ ਆਪਣਾ ਕੰਮ ਧੰਦਾ ਵੇਖੀਏ, ਤੇ ਕੋਈ ਨਹੀਂ ਫੇਰ ਕਿਤੇ ਮਾਰਾਂਗੇ ਗੇੜਾ, ਫੇਰ ਅਨਪਣੀ ਛਕ ਕੇ ਜਾਵਾਂਗੇ ਇੱਥੋਂ।
ਉਹ ਤਾਂ ਦਲਜੀਤ ਦਲਜੀਤ, ਉਹ ਤੇ ਇੱਕ ਮਿੰਟ ਆਇਆ ਫੇਰ। ਹੋਰ ਸੁਣਾ ਭਾਜੀ, ਬਹਿ ਜਾਓ ਭੈਣ ਜੀ ਤੁਸੀਂ।
ਬਸ।
ਨਹੀਂ ਕੋਈ ਗੱਲ ਨਹੀਂ, ਮੈਨੂੰ ਇਹ ਆ ਵੀ ਲੇਟ ਨਾ ਹੋ ਜਾਈਏ ਕਿਤੇ, ਬੱਸ ਤੇ ਜਾਣਾ ਤੇ ਬੱਸ ਨਾ ਲੰਘ ਜੇ, ਤਾਂ ਨਹੀਂ ਹੋ ਜ਼ਿਆਦਾ ਕਹਿਣ।
ਕੋਈ ਗੱਲ ਨਹੀਂ, ਹੋਰ ਦਸ ਮਿੰਟ ਬਹਿ ਜਾਂਦੇ।
ਬਸ ਖਬਰ ਲੈਣ ਆਏ ਭੈਣ ਜੀ ਦੀ ਖਬਰ ਲੈ ਲਈਏ ਤਾਂ ਹੁਣ ਆਪਾਂ ਚੱਲੇ ਆ।
ਜ਼ਿਆਦਾ ਭੈਣ ਜੀ ਦਾ ਸੀ ਕਿ ਮੈਂ ਕਿਹਾ ਚੱਲ ਖਬਰ ਲੈ ਚੱਲਦੇ, ਮੈਂ ਕਿਹਾ ਮੁੜ ਕੇ ਫਿਰ ਰਹਿੰਦੇ ਰਹਿੰਦੇ ਰਹਿ ਜੀਦਾ ਵਾ।
ਅੱਛਾ ਅੱਛਾ।
ਆਹੋ, ਤਾਂ ਕਰਕੇ।
ਆ ਜਾ ਪੁੱਤ।
ਹਾਂਜੀ ਹਾਂਜੀ ਡੈਡੀ ਜੀ।
ਪੁੱਤ, ਆ ਮੰਮੀ ਡੈਡੀ ਦਾ ਰੇਦਾ ਚੱਲ ਚੱਲੇ ਆ ਤੇ ਫੁਲਕਾ ਖਵਾ ਦੂੰ।
ਨਹੀਂ ਨਹੀਂ, ਮੈਂ ਰੋਟੀ ਬਣਾ ਕੇ ਆਈ ਆ।
ਮੇਰੀ ਗੱਲ ਸੁਣ ਪੁੱਤ।
ਨਾ ਮੰਮੀ ਨਾ, ਏਦਾਂ ਨਹੀਂ।
ਵੇਖ ਪੁੱਤ, ਨਿਆਣੇ ਤੇ ਤੈਨੂੰ ਅੱਗੇ ਨਹੀਂ ਖਿਲਾਉਣ ਦਿੰਦੇ।
ਮੈਂ ਰੋਟੀ ਬਣਾਈ ਆ।
ਆ ਵੇਖ ਲੋ ਇਹਦਾ ਹਾਲ ਕੁੜੀ ਦਾ ਹੈ। ਮੈਂ ਇਹਨੂੰ ਮਨਾ ਕੀਤਾ ਸੀਗਾ।
ਕੁੜੀਏ ਤੂੰ ਕਿਉਂ ਖੇਚਲ ਕੀਤੀ ਹੈਂ?
ਤੇ ਫੇਰ ਕੀ ਆ ਡੈਡੀ ਜੀ, ਇੰਨਾ ਟਾਈਮ ਹੋ ਗਿਆ ਉੱਤੋਂ ਤੇ ਰੋਟੀ ਖਾ ਕੇ ਜਾਣਾ, ਏਦਾਂ ਥੋੜੀ ਜਾਣਾ ਵਾ।
ਰੋਟੀ ਤੇ ਪੁੱਤ ਆਪਾਂ ਘਰੋਂ ਖਾ ਕੇ ਆਏ, ਹੁਣ ਚਾਹ ਪੀ ਲਈ ਆ ਤੇ ਕਿੰਨਾ ਕੁਛ ਖਾਈ ਜਾਣਾ ਵਾ।
ਨਹੀਂ ਨਹੀਂ ਮੰਮੀ।
ਲੈ ਦੱਸ,
ਉਹ ਕੋਈ ਗੱਲ ਨਹੀਂ, ਪੰਜਾਂ ਮਿੰਟਾਂ ਦਾ ਕੋਈ ਫਰਕ ਨਹੀਂ ਪੈਂਦਾ।
ਤੂੰ ਤੇ ਜਿੱਦ ਹੀ ਕਰਕੇ ਬਹਿ ਗਈ ਐ ਸ਼ਦੈਣੇ।
ਕੋਈ ਗੱਲ ਨਹੀਂ, ਸਮਝਦਾ ਨੂੰ ਨਾ ਸਾਡਾ ਵੀ ਅੱਡੇ ਦੇ ਉੱਤੇ
ਚਲ ਤੁਸੀਂ ਬਹੁ, ਮੈਂ ਲਿਆਉਂਦੀ ਆ।
ਹਾਂ।
ਬਹਿ ਜਾਓ ਤੁਸੀਂ।
ਉਹਨਾਂ ਤੁਸੀਂ ਪਹਿਲਾਂ ਚੱਲ ਜਾਓ।